ਲਓ ਜੀ, ਦੇਖੋ ਹਨੇਰੀ ਦਾ ਹਾਲ ਦਿਖਾਵਾਂ ਤੁਹਾਨੂੰ ਮੈਂ ਰਾਤ ਦੀ ਦਾ। ਬਾਹਰ ਤਾਂ ਨਾ ਐਂ ਲੱਗਦਾ ਹੈ ਵੀ ਜਿਵੇਂ ਨਾ ਸਾਰਾ ਕੂੜਾ ਇੱਧਰੋਂ ਉੱਧਰੋਂ ਇਕੱਠਾ ਹੋ ਕੇ ਇੱਥੇ ਹੀ ਆ ਗਿਆ ਆਪਣੇ। ਮੀਂਹ ਪਿਆ ਰਾਤ, ਫਿਰ ਹਨੇਰੀ ਆਈ, ਫਿਰ ਉੱਪਰ ਮੀਂਹ ਪੈ ਗਿਆ। ਨਰਕ ਵੱਜਿਆ ਪਿਆ ਵਿਹੜੇ 'ਚ, ਨਰਕ। ਲੈ। ਕੋਈ ਹਾਲ ਨਹੀਂ, ਐਡਾ ਗੰਦਾ, ਐਂ ਲੱਗਦਾ ਵੀ ਜਿਵੇਂ ਸਾਲ 6 ਮਹੀਨੇ ਹੋ ਗਏ ਇੱਥੇ ਝਾੜੂ ਨਹੀਂ ਲਾਇਆ ਕਿਸੇ ਨੇ। ਪੂਰੀ ਰਾਤ ਦੀ ਲਾਈਟ ਨਹੀਂ ਹੈਗੀ। ਹਨੇਰ ਘੁੱਪ ਪਿਆ। ਲਓ, ਤੁਹਾਨੂੰ ਪੰਛੀਆਂ ਬਾਰੇ ਦੱਸਾਂ, ਆਵਾਜ਼ਾਂ ਸੁਣੋ ਪੰਛੀਆਂ ਦੀਆਂ। ਉਹ ਉੱਥੇ ਰਹਿੰਦੇ ਆ ਪੰਛੀ ਆਪਣੇ। ਲਓ, ਕਿਚਨ 'ਚ ਪੂਰੀ ਰੌਣਕ ਲਾ ਕੇ ਰੱਖਦੇ ਆ। ਹਾਂ ਮਿੱਠੂ ਤੋਤੇ, ਓ ਮਿੱਠੂ ਤੋਤੇ, ਕਿਵੇਂ ਰੌਲਾ ਪਾਇਆ ਤੁਸੀਂ? ਕਿਵੇਂ ਰੌਲਾ ਪਾਇਆ ਹੈ? ਇੰਨਾ ਰੌਲਾ? ਆਹ ਦੇਖੋ ਜੀ, ਰਸੋਈ 'ਚ ਨਾ ਸਵੇਰੇ ਇੰਨਾ ਰੌਲਾ ਪਾਉਂਦੇ ਆ, ਉਹ ਉੱਥੇ ਰਹਿੰਦੇ ਆ। ਮਿੱਠੂ ਤੋਤੇ, ਇੰਨਾ ਰੌਲਾ? ਬਸ। ਦੇਖੋ ਕਿੰਨਾ ਰੌਲਾ ਪਾਉਂਦੇ ਆ ਸਵੇਰੇ ਸਵੇਰੇ। ਹਾਂਜੀ, ਗੁੱਡ ਮਾਰਨਿੰਗ। ਦਿਖਾਤਾ ਮੈਂ ਤੁਹਾਨੂੰ ਕਿੰਨਾ ਕੂੜਾ, ਸਾਰਿਆਂ ਦੀ ਹਨੇਰੀ ਤੇ ਮੀਂਹ ਇੰਨਾ ਹੀ ਆਇਆ, ਜ਼ਰੂਰ ਦੱਸਿਓ ਮੈਨੂੰ। ਬਹੁਤ ਬੁਰਾ ਹਾਲ ਹੋਇਆ ਜੀ, ਰਾਤ ਦਾ ਕੋਈ ਹਾਲ ਨਹੀਂ ਸੀ। ਆਹ ਦੇਖ ਲਓ, ਕਿੰਨਾ ਰੌਲਾ ਪਾਉਂਦੇ। ਸਵੇਰੇ ਸਵੇਰੇ ਇੰਨੀ ਰੌਣਕ ਹੁੰਦੀ ਹੈ ਕਿਚਨ ਦੇ ਵਿੱਚ ਸਾਡੇ, ਜਦੋਂ ਉੱਠ ਕੇ ਆਈਦਾ ਨਾ ਅੰਦਰੋਂ। ਹਜੇ ਮੈਂ ਹੁਣੇ ਉੱਠੀ ਆ। ਲੈ, ਬਾਹਲਾ ਮਜ਼ਾ ਆਉਂਦਾ ਸੁਣ ਕੇ ਇਹਨਾਂ ਦੀਆਂ ਆਵਾਜ਼ਾਂ। ਤੇ ਘਰ 'ਚ ਪੰਛੀ ਚਹਿਕਦੇ ਬਾਹਲੇ ਸੋਹਣੇ ਲੱਗਦੇ ਆ। ਲਓ ਜੀ, ਚਾਹ ਬਣਾਉਣੀ ਆ, ਬੀਬੀ ਨਹਾਉਣ ਗਈ ਹੋਈ ਆ। ਦਿਨ ਚੜ੍ਹ ਗਿਆ ਅੱਜ ਤਾਂ, ਕਿਉਂਕਿ ਅੱਜ ਸੰਡੇ ਹੈ। ਸੰਡੇ ਨੂੰ ਪੂਰੀ ਨੀਂਦ ਲਾ ਲਈਦੀ ਹੈ। ਪਰ ਅੱਜ ਨਾ ਸਾਰੀ ਰਾਤ ਲਾਈਟ ਆਈ ਨਹੀਂ ਹੈਗੀ ਤੇ ਸਵੇਰੇ ਜੇ ਤਾਂ ਇਨਵਰਟਰ ਬੰਦ ਹੋ ਗਿਆ। ਦੇਖੋ ਕਿੰਨੀਆਂ ਆਵਾਜ਼ਾਂ। ਚਲੋ ਠੀਕ ਹੈ ਜੀ, ਮੈਂ ਚਾਹ ਬਣਾ ਲਾਂ, ਫਿਰ ਮਿਲਦੇ ਹਾਂ। ਲੈ, ਲੈ। ਲਓ ਜੀ, ਅੱਜ ਬੀਬੀ ਤੋਂ ਸਿੱਖੋ ਆਲੂ ਛਿੱਲਣ ਦਾ ਤਰੀਕਾ, ਮਿੰਟ 1 ਲੱਗਦਾ। ਆਹ ਦੇਖ ਲਓ, ਸਚਿਆਰੀ ਬੀਬੀ, ਐਵੇਂ ਥੋੜ੍ਹੀ ਸਚਿਆਰੀ ਕਹਿੰਦੇ ਆ। ਇਹ ਲਓ ਜੀ, ਹਥੇਲੀ ਨਾਲ ਦੱਬ ਦੇਣਾ ਤੇ ਛਿਲਕਾ ਉੱਪਰੋਂ ਇਦਾਂ ਹੀ ਚੱਕ ਦੇਣਾ, ਬਸ ਆਹੀ ਕੰਮ ਹੈ। ਮਿੰਟ ਇੱਕ ਦੇ ਵਿੱਚ ਚਲਿਆ ਜਾਂਦਾ।
ਹਾਂ, ਨਹੀਂ ਤਾਂ ਦਿਹਾੜੀ ਲੱਗ ਜਾਂਦੀ ਛਿੱਲਣ ਨੂੰ।
ਹੋਰ ਕਿੰਨਾ ਚਿਰ ਛਿੱਲਣ ਨੂੰ ਹੀ ਲੱਗ ਜਾਂਦਾ ਨਹੀਂ ਤਾਂ। ਬਸ ਵਿਚਾਲਿਓਂ ਕੱਟ ਮਾਰ ਲਿਓ, ਠੀਕ ਹੈ? ਕੱਟ ਮਾਰ ਕੇ ਤੇ ਇਹਨੂੰ ਦਿਓ ਦੱਬ, ਬਾਹਲਾ ਗਰਮ ਨਾ ਹੋਵੇ। ਬਸ ਐਂ ਆ ਵੀ ਤੁਸੀਂ ਇਹਨਾਂ ਨੂੰ ਥੋੜਾ ਠੰਡੇ ਹੋ ਲੈਣ ਦਿਓ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕਰ ਲਿਓ, ਇੱਕ ਸਾਈਡ ਨੂੰ ਕਰ ਲਿਓ। ਬਸ ਇਸ ਤਰੀਕੇ ਨਾਲ ਤੁਸੀਂ ਆਲੂ ਆ ਜਿਹੜੇ ਉਹ ਮਿੰਟੋ ਮਿੰਟੀ ਛਿੱਲ ਕੇ ਤਿਆਰ ਕਰ ਸਕਦੇ ਹੋ। ਤੇ ਨਹੀਂ ਤਾਂ ਆਲੂ ਛਿੱਲਣ ਤੇ ਬੈਠੀਆਂ ਰਹਿੰਦੀਆਂ ਬੁੜੀਆਂ ਰਹਿ ਕੇ ਨਾ ਆਰਾਮ ਨਾਲ ਮੰਜੇ ਤੇ।
ਆਹੋ।
ਬਹਿ ਜਾਂਦੀਆਂ ਨੇ, ਲਿਆ ਮੈਨੂੰ ਫੜਾ ਦਿਓ, ਆਲੂ ਛਿੱਲ ਦਿੰਦੀ ਆ ਮੈਂ। ਇਹ ਤਾਂ 1 ਮਿੰਟ ਲੱਗਦਾ ਜੀ ਆਲੂ ਛਿੱਲਣ ਤੇ, ਕੋਈ ਟਾਈਮ ਨਹੀਂ ਲੱਗਦਾ। ਲਓ, ਇੰਨੇ ਸਾਰੇ ਆਲੂ ਹੈ। ਲਓ, ਇਹ ਤਾਂ ਮਜ਼ਾ ਆਉਂਦਾ ਬਹੁਤ।
ਹਾਂ।
ਇਸ ਤਰ੍ਹਾਂ ਜੀ ਲੱਗਦਾ, ਮੇਰਾ ਵੀ ਜੀ ਕਰੀ ਜਾਂਦਾ ਮੈਂ ਵੀ ਛਿੱਲ ਲਾਂ। ਚੱਲ ਮੈਂ ਨਹਾ ਆਵਾਂ ਫਿਰ।
ਮੈਂ ਤਾਂ ਨਹੀਂ ਬਾਹਲੇ ਆਲੂ।
ਮੈਂ ਨਹਾ ਆਵਾਂ।
ਨਹਾ ਆ, ਬਾਹਲੇ ਵਾਸਤੇ ਆਲੂ।
ਚੱਲ ਐਂ ਕਰਾਂਗੇ ਆਪਾਂ, ਸਬਜ਼ੀ ਵਾਸਤੇ ਰੱਖ ਲਾਂਗੇ ਕੱਢ ਕੇ।
ਹਾਂ, ਰੱਖ ਲੈਣੀ ਆ।
ਪਰੌਂਠਿਆਂ ਵਾਲੇ ਜਿਹੜੇ ਹੈਗੇ ਆ ਉਹ ਅੱਡ ਕਰ ਲਾਂ।
ਹਾਂ।
ਚਲੋ ਠੀਕ ਹੈ ਜੀ, ਆਪਾਂ ਨਹਾ ਲਈਏ, ਫੇਰ ਮਿਲਦੇ ਹਾਂ ਦੁਬਾਰਾ। ਲਓ ਜੀ, ਸਵੇਰ ਦੇ ਮਿਲੇ ਹੋਏ, ਹੁਣ ਆਪਾਂ ਸ਼ਾਮ ਨੂੰ ਮਿਲਣ ਲੱਗੇ ਹਾਂ। ਸੋ ਸਤਿ ਸ਼੍ਰੀ ਅਕਾਲ ਫੇਰ ਦੁਬਾਰਾ ਤੋਂ। ਤੇ ਪੂਰੇ ਦਿਨ ਦੀ ਇੰਨਾ ਜ਼ਿਆਦਾ ਬਿਜ਼ੀ ਰਹੀ ਮੈਂ। ਇੱਕ ਤਾਂ ਹਨੇਰੀ ਨੇ ਬਹੁਤ ਜ਼ਿਆਦਾ ਬੰਦਲਾਇਆ ਹੋਇਆ ਸੀ, ਹੈ ਨਾ। ਹਨੇਰੀ ਆ ਗਈ ਬਹੁਤ ਜ਼ਿਆਦਾ, ਝੱਖੜ ਹੀ ਸੀਗਾ, ਮੈਨੂੰ ਪਹਿਲਾਂ ਵੀ ਦੱਸਿਆ, ਤੇ ਮੀਂਹ ਆ ਗਿਆ ਤੇ ਉਹਦੇ ਕਰਕੇ ਇੰਨਾ ਗੰਦ ਜ਼ਿਆਦਾ ਪਿਆ ਹੋਇਆ ਸੀਗਾ, ਤੁਸੀਂ ਦੇਖ ਹੀ ਲਿਆ, ਹਨਾ, ਰੂੜੀ ਵਾਲਾ ਕੰਮ ਹੀ ਹੋਇਆ ਪਿਆ ਸੀਗਾ। ਤੇ ਉਸ ਤੋਂ ਬਾਅਦ ਮੈਂ ਕਿਹਾ ਚੱਲ ਮੋਟਾ ਮੋਟਾ ਝਾੜੂ ਝੂੜੂ ਕੱਢਦਾ, ਡਸਟਿੰਗ ਕਰੀ, ਝਾੜੂ ਕੱਢਿਆ, ਫਿਰ ਨਹਾ ਨੂਹ ਲਈ, ਹਨਾ। ਨਹਾ ਕੇ ਤੇ ਪੂਰਾ ਦਿਨ ਫਿਰ ਮੈਂ ਫਿਰ ਬਿਜ਼ੀ ਰਹੀ, ਕਿਉਂਕਿ ਮੈਂ ਫਿਰ ਦੁਕਾਨ ਤੇ ਜਾਣਾ ਸੀਗਾ ਵਿੱਚੋਂ, ਬਸ ਐਮਰਜੈਂਸੀ ਦਾ ਹੀ ਕੰਮ ਆ ਗਿਆ। ਮੈਂ ਕਾਫੀ ਸੋਚਦੀ ਹੁੰਦੀ ਹਾਂ ਕਿ ਅੱਜ ਸੰਡੇ, ਅੱਜ ਮੈਂ ਪੂਰੀ ਰੈਸਟ ਕਰੂੰਗੀ, ਅੱਜ ਮੈਂ ਕਿਤੇ ਨਹੀਂ ਜਾਣਾ, ਪਰ ਫਿਰ ਕੋਈ ਇਹੋ ਜਿਹਾ ਕੰਮ ਨਿਕਲ ਆਉਂਦਾ ਕਿ ਮੈਨੂੰ ਫਿਰ ਕਿਸੇ ਨਾ ਕਿਸੇ ਪਾਸੇ ਫਿਰ ਜਾਣਾ ਪੈ ਜਾਂਦਾ। ਸੋ ਅੱਜ ਦਾ ਪੂਰਾ ਦਿਨ ਮੈਂ ਬਿਜ਼ੀ ਰਹੀ। ਹੁਣ ਵਾਲ ਵਾਹੇ ਨੇ, ਤੁਹਾਨੂੰ ਲੱਗ ਰਿਹਾ ਹੋਣਾ ਮੇਰੇ ਤਾਜ਼ੇ ਤਾਜ਼ੇ ਵਾਲ ਵਾਹੇ ਹੋਏ। ਤੇਲ ਤੂਲ ਝੱਸ ਕੇ ਹੁਣ ਰਾਤ ਦੇ 8:30 ਹੋ ਗਏ, ਹੁਣ ਤੇਲ ਲਾ ਕੇ ਹੁਣ ਮੈਂ ਵਾਲ ਵੂਲ ਵਾਹੇ ਨੇ। ਤੇ ਮੈਂ ਆਖਿਆ ਚੱਲ ਸਵੇਰੇ ਨਾ, ਕਿਉਂਕਿ ਉਦੋਂ ਹੀ ਟਾਈਮ ਹੋ ਜਾਂਦਾ ਜੀ, ਸਵੇਰੇ 7:30 ਜਾਣਾ ਹੁੰਦਾ, ਉੱਠਦਿਆਂ ਨੂੰ ਹੀ ਟਾਈਮ, ਉਹਦੇ ਨਾਲ ਦੀ ਨਾਲ ਫਰੂਟ ਵਗੈਰਾ ਕੱਟਦੇ, ਪਾਣੀ ਪੂਣੀ ਪਾਉਂਦੇ, ਹਨਾ, ਤੇ ਟਾਈਮ ਹੋ ਜਾਂਦਾ। ਤੇ ਮੈਂ ਆਖਿਆ ਚੱਲ ਹੁਣੇ ਹੀ ਆਪਦਾ ਵਾਲਾਂ ਦਾ ਕੰਮ ਨਿਬੇੜਾਂ, ਤੇਲ ਤੂਲ ਚੰਗੀ ਤਰ੍ਹਾਂ ਲਾਵਾਂ ਤਸੱਲੀ ਨਾਲ। ਤੇ ਰਾਤ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੀ ਹੈ, ਮੈਂ ਰਾਤ ਅਦਰਕ ਦਾ ਰਸ, ਪਿਆਜ਼ ਦਾ ਤੇ ਗੁਲਾਬ ਜਲ ਪਾ ਕੇ ਪੂਰੀ ਰਾਤ ਰੱਖਿਆ ਜੀ ਉਹ ਲਾ ਕੇ। ਮੈਂ ਨਾ ਕਿਸੇ ਭੈਣ ਨੂੰ ਕਿਹਾ ਸੀ ਵੀ ਨਾ ਪੂਰੀ ਰਾਤ ਲਾਇਓ, ਪਰ ਮੈਂ ਨਾ ਫਿਰ ਤਜਰਬਾ ਕੀਤਾ, ਮੈਂ ਚੱਲ ਦੇਖਦੀ ਹਾਂ। ਪੂਰੀ ਰਾਤ ਲਾਇਆ, ਕੋਈ ਫੀਲ ਹੀ ਨਹੀਂ ਹੋਇਆ ਕੁਛ, ਹਨਾ। ਮੈਨੂੰ ਐਂ ਸੀ ਵੀ ਜਲਨ ਵਗੈਰਾ ਨਾ ਹੋਵੇ। ਤੇ ਅੱਜ ਸਵੇਰੇ ਨਹਾਈ, ਚਲੋ ਉਸ ਤੋਂ ਬਾਅਦ ਦਹੀਂ ਤੇ ਚੌਲਾਂ ਵਾਲੇ ਪਾਣੀ ਨਾਲ ਨਹਾਉਣੀ ਹੁੰਦੀ ਆ, ਤੁਹਾਨੂੰ ਪਤਾ ਹੀ ਆ ਮੇਰਾ, ਹਨਾ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਵਾਲ ਸੁੱਕ ਗਏ, ਫਿਰ ਮੈਂ ਸੀਰਮ ਦੀ ਸਪਰੇਅ ਕਰ ਲਈ ਤੇ ਚਲ ਉਹ ਵੀ ਸੁੱਕ ਗਿਆ। ਤੇ ਫਿਰ ਹੁਣ ਤੇਲ ਲਾਇਆ ਚੰਗੀ ਤਰ੍ਹਾਂ ਤੇ ਫਿਰ ਮੈਂ ਵਾਲ ਵਾਹੇ ਨੇ। ਠੀਕ ਹੈ ਜੀ, ਇੰਨੀ ਸਾਰੀ ਕੇਅਰ ਕਰਦੀ ਹਾਂ ਮੈਂ ਵਾਲਾਂ ਦੀ ਹੁਣ। ਤੁਸੀਂ ਐ ਨਾ ਕਿਹੋ ਕਿ ਇੰਨੇ ਪੰਗੇ ਡੰਗੇ ਕੌਣ ਕਰੇ, ਇੰਨਾ ਕੁਝ ਕਰਨਾ ਪੈਂਦਾ, ਫਿਰ ਕਿਤੇ ਜਾ ਕੇ ਆਪਣੇ ਵਾਲ ਵਗੈਰਾ ਅੱਛੇ ਹੁੰਦੇ ਨੇ। ਅੱਜ ਕੱਲ੍ਹ ਬੱਚੇ ਆ ਜਿਹੜੇ ਉਹ ਤੇਲ ਵਗੈਰਾ ਉਹਨਾਂ ਨੇ ਲਾਉਣਾ ਛੱਡਤਾ, ਇਸ ਕਰਕੇ ਗੰਜਾਪਣ ਵੀ ਬਹੁਤ ਜ਼ਿਆਦਾ ਹੋ ਗਿਆ। ਚਲੋ, ਇਹ ਤਾਂ ਆਪਾਂ ਗੱਲਾਂ ਆਮ ਕਰਦੇ ਹੀ ਰਹਿੰਦੇ ਆ। ਅੱਜ ਮੈਂ ਨਾ ਤੁਹਾਨੂੰ ਇੱਕ ਬਹੁਤ ਵਧੀਆ ਇਲਾਜ ਕਹਿ ਲਓ ਜਾਂ ਟਰਿਕ ਕਹਿ ਲਓ, ਇਹਨੂੰ ਕੁਝ ਵੀ ਕਹਿ ਲਓ, ਹਨਾ। ਵੀ ਆਪਾਂ ਨੂੰ ਨਾ ਅੱਜ ਕੱਲ੍ਹ ਜਿਵੇਂ ਹੁਣ ਗਰਮੀਆਂ ਆ ਗਈਆਂ, ਗਰਮੀਆਂ ਦਾ ਮੌਸਮ ਹੋ ਗਿਆ ਤੇ ਖਾਣ ਪੀਣ ਨਾਲ ਹੀ ਹੋ ਜਾਂਦਾ ਆਪਾਂ ਨੂੰ, ਜਾਂ ਜ਼ਿਆਦਾ ਗਰਮੀ ਦੇ ਨਾਲ ਲੂਜ਼ ਮੋਸ਼ਨ ਬਹੁਤ ਲੱਗਦੇ ਨੇ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ। ਬੱਚਿਆਂ ਨੂੰ ਤਾਂ ਜ਼ਿਆਦਾ ਹੀ ਹੋ ਜਾਂਦੇ ਨੇ, ਬੱਚੇ ਗਰਮੀ ਗੁਰਮੀ 'ਚ ਖੇਡਦੇ ਰਹਿੰਦੇ ਨੇ, ਸੋ ਗਰਮੀ ਲੱਗ ਜਾਂਦੀ ਹੈ, ਹਨਾ। ਇਸ ਕਰਕੇ ਉਹਨਾਂ ਨੂੰ ਲੂਜ਼ ਮੋਸ਼ਨ ਦੀ ਪ੍ਰੋਬਲਮ ਹੈ ਜਿਹੜੀ ਬਹੁਤ ਹੋ ਜਾਂਦੀ ਆ। ਆਪਾਂ ਕੀ ਕਰਦੇ ਆ, ਜਾਂ ਤਾਂ ਕਹਿ ਦਿੰਦੇ ਆ ਵੀ ਖਿਚੜੀ ਦੇ ਵਿੱਚ ਜਾਂ ਦਹੀਂ ਦੇ ਵਿੱਚ ਚਾਵਲ ਵਗੈਰਾ ਪਾ ਕੇ ਖਾ ਲਓ, ਹਨਾ। ਜਾਂ ਆਪਾਂ ਡਾਕਟਰ ਦੇ ਭੱਜਦੇ ਆ ਕਿ ਡਾਕਟਰ ਕੋਲ ਚੱਲੀਏ, ਮੈਡੀਸਨ ਲੈ ਕੇ ਆਈਏ, ਹਨਾ। ਤੇ ਅੱਜ ਮੈਂ ਨਾ ਤੁਹਾਨੂੰ ਇੱਕ ਛੋਟਾ ਜਿਹਾ ਟਰਿਕ ਦੱਸਦੀ ਆ। ਇੰਨਾ ਕਾਮਯਾਬ ਟਰਿਕ ਹੈ ਨਾ ਜੀ ਇਹ, ਤੁਸੀਂ ਯਕੀਨ ਮੰਨਿਓ ਇੰਨਾ ਕੁ ਜ਼ਿਆਦਾ ਕਾਮਯਾਬ ਹੈ, ਬਹੁਤ ਭੈਣਾਂ ਨੂੰ ਪਤਾ ਵੀ ਹੋਊਗਾ ਸ਼ਾਇਦ। ਐਕਚੁਅਲੀ ਮੈਨੂੰ ਇਹ ਚੀਜ਼ ਬਾਰੇ ਬਿਲਕੁਲ ਨਹੀਂ ਸੀ ਪਤਾ, ਮੈਨੂੰ ਆਦੇਸ਼ ਦੇ ਪਾਪਾ ਤੋਂ ਪਤਾ ਲੱਗਿਆ ਸੀਗਾ। ਇੱਕ ਵਾਰ ਨਾ ਉਹਨਾਂ ਨੂੰ ਇਹ ਪ੍ਰੋਬਲਮ ਆਈ, ਮੈਨੂੰ ਕਹਿੰਦੇ ਕਿ, ਮੈਂ ਕਿਹਾ ਤੁਸੀਂ ਦਵਾਈ ਲੈ ਕੇ ਆਓ। ਕਹਿੰਦੇ ਦਵਾਈ ਦੀ ਕੀ ਲੋੜ ਹੈ, ਤੂੰ ਐਂ ਕਰ ਵੀ ਮੈਨੂੰ ਨਾ ਪਾਣੀ ਦੇ ਵਿੱਚ, ਮਤਲਬ ਕਿ ਬਿਨਾਂ ਦੁੱਧ ਤੋਂ ਮੈਨੂੰ ਚਾਹ ਬਣਾ ਕੇ ਦੇ, ਪਾਣੀ ਦੇ ਵਿੱਚ ਪੱਤੀ ਪਾ ਦੇ ਤੇ ਉਹ ਬਿਨਾਂ ਦੁੱਧ ਤੋਂ ਦੁੱਧ ਵਾਲੀ ਮੈਨੂੰ ਚਾਹ ਬਣਾ, ਵਿੱਚ ਨਿੰਬੂ ਪਾ ਦੀ ਤੇ ਕਾਲੀ ਚਾਹ ਬਣਾ ਕੇ ਨਾ ਜੀ, ਅੱਧਾ ਕੁ ਕੱਪ ਉਹਦੇ ਵਿੱਚ ਮੈਂ ਨਿੰਬੂ ਪਾਤਾ। ਜੇ ਹੁਣ ਆਏ ਜਿਵੇਂ ਬੱਚੇ ਵਗੈਰਾ ਹੈਗੇ ਨੇ, ਉਹ ਉਹਨਾਂ ਨੂੰ ਤਾਂ ਥੋੜ੍ਹਾ ਕੌੜੀ ਲੱਗਦੀ ਆ ਉਹ, ਤੇ ਉਹਨਾਂ ਨੂੰ ਥੋੜ੍ਹੀ ਤੁਸੀਂ ਚੀਨੀ ਪਾ ਕੇ ਦੇ ਸਕਦੇ ਹੋ ਜਿਨ੍ਹਾਂ ਤੋਂ ਨਹੀਂ ਪੀਤੀ ਜਾਂਦੀ ਉਹ। ਚਲੋ ਸਿਆਣੇ ਤਾਂ ਪੀ ਲੈਂਦੇ ਆ। ਛੋਟਾ ਕੱਪ ਜਿਵੇਂ ਅੱਧਾ ਕੁ ਲੈ ਲਓ, ਉਹਨੂੰ ਉਬਾਲ ਕੇ ਨਾ ਚੰਗੀ ਤਰ੍ਹਾਂ, ਹਨਾ, ਜਦੋਂ ਪੌਣਾ ਕੁ ਕੱਪ, ਅੱਧਾ ਕੁ ਕੱਪ ਰਹਿ ਜਾਏ, ਜਿਵੇਂ ਆਪਾਂ ਪੌਣਾ ਕੱਪ ਪਾਣੀ ਦਾ ਪਾਇਆ, ਅੱਧਾ ਕੁ ਕੱਪ ਰਹਿ ਗਿਆ ਤੇ ਉਹਦੇ ਵਿੱਚ ਅੱਧਾ ਨਿੰਬੂ ਨਿਚੋੜ ਲਓ ਤੁਸੀਂ, ਉਹ ਲੈ ਲਓ। ਇੱਕ ਵਾਰ ਲਓਗੇ ਜੀ, ਦੁਬਾਰਾ ਤੁਹਾਨੂੰ ਪ੍ਰੋਬਲਮ ਰਹਿਣੀ ਹੋਈ ਨਹੀਂ ਹੈਗੀ, ਤੁਹਾਨੂੰ ਦੁਬਾਰਾ ਨਹੀਂ ਯੂਜ਼ ਕਰਨੀ ਪੈਂਦੀ ਇਹ। ਇੰਨਾ ਕਾਮਯਾਬ ਟਰਿਕ ਹੈਗਾ ਨਾ ਜੀ ਇਹ, ਬਹੁਤ ਹੀ ਜ਼ਿਆਦਾ। ਮੈਂ ਤਾਂ ਹੈਰਾਨ ਹੀ ਹੋ ਗਈ, ਮੈਂ ਕਿਹਾ ਵੀ ਇਹਦੇ ਨਾਲ ਕੀ ਹੋ ਜਾਊਗਾ? ਕਹਿੰਦੇ ਤੂੰ ਦੇਖੀ, ਤੂੰ ਬਣਾ ਕੇ ਤਾਂ ਲੈ ਕੇ ਆ। ਤੇ ਲਓ ਜੀ, ਮੈਂ ਉਹਨਾਂ ਨੂੰ ਪਿਆਇਆ ਤੇ ਬਿਲਕੁਲ ਓਕੇ ਹੋ ਗਏ। ਤੇ ਹੁਣ ਤਾਂ ਮੈਂ ਹਰ ਇੱਕ ਨੂੰ ਦੱਸਦੀ ਆ, ਤੇ ਜਿਹਨੂੰ ਵੀ ਕਿਸੇ ਨੂੰ ਪ੍ਰੋਬਲਮ ਹੋਵੇ ਮੈਂ ਉਹਨੂੰ ਵੀ ਦੱਸ ਦਿੰਦੀ ਆ। ਐਂ ਸਾਡੇ ਰਿਸ਼ਤੇਦਾਰੀ ਚੋਂ ਕੁੜੀ ਆ ਤੇ ਉਹ ਡਾਕਟਰ ਹੈ, ਤੇ ਉਹ ਆਪਣੇ ਘਰ ਆਈ, ਉਹ ਕਹਿੰਦੀ ਮਾਸੀ ਜੀ ਮੈਨੂੰ ਤਾਂ 3 ਦਿਨ ਹੋ ਗਏ ਇਸ ਤਰ੍ਹਾਂ ਆਹ ਪ੍ਰੋਬਲਮ ਦੇ ਵਿੱਚੋਂ ਲੰਘਦੀ ਨੂੰ, ਹਨਾ, ਮੈਨੂੰ ਮੈਡੀਸਨ ਨਾਲ ਵੀ ਕੋਈ ਫਰਕ ਨਹੀਂ ਪੈ ਰਿਹਾ। ਮੈਂ ਕਿਹਾ ਚੱਲ ਫਿਰ ਮੈਂ ਅੱਜ ਆਪਦੀ ਦਵਾਈ ਦੇਣੀ ਆ ਤੈਨੂੰ। ਕਹਿੰਦੀ ਤੁਸੀਂ ਕਿਹੜੀ ਦਵਾਈ ਦਵੋਗੇ? ਮੈਂ ਕਿਹਾ ਮੈਂ ਦੇਸੀ ਦਵਾਈ ਦਊਂਗੀ ਤੈਨੂੰ। ਜਦੋਂ ਮੈਂ ਉਹਨੂੰ ਦਿੱਤੀ ਜੀ, ਉਹ ਤਾਂ ਨਾਲ ਦੀ ਨਾਲ ਠੀਕ ਹੋ ਗਈ ਕੁੜੀ। ਪਹਿਲਾਂ ਉਹ 3 ਦਿਨ ਤੋਂ ਕਹਿੰਦੀ ਮੈਂ ਰੋਟੀ ਨਹੀਂ ਖਾਧੀ, ਫਿਰ ਉਹ ਤੋਂ ਬਾਅਦ ਕਹਿੰਦੀ ਮੈਨੂੰ ਤਾਂ ਭੁੱਖ ਲੱਗੀ ਹੈ 9 ਵਜੇ, ਕਹਿੰਦੀ ਜਿਵੇਂ 6 ਵਜੇ ਉਹਨੂੰ ਮੈਂ ਦਿੱਤਾ ਤੇ 9 ਵਜੇ ਕਹਿੰਦੀ ਮੈਨੂੰ ਤਾਂ ਭੁੱਖ ਲੱਗੀ ਹੋਈ ਹੈ, ਮੈਂ ਤਾਂ ਠੀਕ ਹੋ ਗਈ ਹੁਣ, ਹਨਾ। ਤੇ ਸੋ ਇਹ ਬਹੁਤ ਵਧੀਆ ਟਰਿਕ ਹੈ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹਦੇ ਤੇ ਆਪਾਂ ਵਿਸ਼ਵਾਸ ਨਹੀਂ ਕਰਦੇ ਜਾਂ ਅਸੀਂ ਫੋਲੋ ਨਹੀਂ ਕਰਦੇ ਉਹਨਾਂ ਨੂੰ, ਕਿਉਂਕਿ ਸਾਨੂੰ ਯਕੀਨ ਨਹੀਂ ਹੁੰਦਾ ਵੀ ਇਹਦੇ ਨਾਲ ਕੀ ਹੋ ਜੂ। ਮੈਨੂੰ ਵੀ ਹੈ ਨਹੀਂ ਸੀਗਾ, ਪਰ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਨੇ ਜੀ। ਆਪਾਂ ਯਕੀਨ ਦੇ ਨਾਲ ਜੇ ਆਪਾਂ ਇਹ ਕੰਮ ਕਰਦੇ ਹੈਗੇ ਆ, ਜਾਂ ਸਿਆਣਿਆਂ ਦੀਆਂ ਗੱਲਾਂ ਜਿਹੜੀਆਂ ਬਣਾਈਆਂ ਹੋਈਆਂ ਸੀ ਜਾਂ ਚੀਜ਼ਾਂ ਬਣਾਈਆਂ ਹੋਈਆਂ ਸੀ, ਉਹ ਬਹੁਤ ਕਾਮਯਾਬ ਸੀਗੀਆਂ, ਪਰ ਸਾਨੂੰ ਉਹ ਚੰਗੀਆਂ ਨਹੀਂ ਲੱਗਦੀਆਂ, ਅਸੀਂ ਉਹ ਛੱਡਤੀਆਂ। ਸਾਨੂੰ ਦਵਾਈ ਚੰਗੀ ਲੱਗਦੀ ਹੈ, ਅਸੀਂ ਤਾਂ ਲਓ ਦਵਾਈ ਫਟਾਫਟ ਤੇ ਠੀਕ ਹੋ ਜਾਓ, ਹਨਾ। ਤੇ ਇਸ ਕਰਕੇ ਤੁਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਜ਼ਰੂਰ ਫੋਲੋ ਕਰਿਆ ਕਰੋ ਤੇ ਆਪਣੇ ਬੱਚਿਆਂ ਨੂੰ, ਆਪ ਨੂੰ ਤੰਦਰੁਸਤ ਰੱਖੋ, ਠੀਕ ਰੱਖੋ, ਕਿਉਂਕਿ ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਦੇ ਵਿੱਚ ਇਹ ਪ੍ਰੋਬਲਮ ਆਮ ਕਰਕੇ ਰਹਿੰਦੀ ਹੈ, ਬਹੁਤ ਬੱਚਿਆਂ ਨੂੰ ਰਹਿੰਦੀ ਹੈ, ਬੱਚਿਆਂ 'ਚ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਤੇ ਫਿਰ ਪਾਣੀ ਖਤਮ ਹੋ ਜਾਂਦਾ, ਡੀਹਾਈਡਰੇਸ਼ਨ ਹੋ ਜਾਂਦੀ ਹੈ, ਹਨਾ। ਸੋ ਡੀਹਾਈਡਰੇਸ਼ਨ ਤੋਂ ਬਚਣ ਲਈ ਤੁਸੀਂ ਆਹ ਵਾਲੀ ਚੀਜ਼ ਹੈ ਜਿਹੜੀ ਉਹ, ਇਹ ਟਰਿਕ ਹੈ ਜਿਹੜਾ, ਉਹਨੂੰ ਫੋਲੋ ਕਰਿਓ ਤੇ ਆਪਣੇ ਬੱਚਿਆਂ ਨੂੰ ਗਰਮੀ ਲੱਗਣ ਤੋਂ, ਲੂਜ਼ ਮੋਸ਼ਨ ਤੋਂ ਬਚਾਓ, ਕਿਉਂਕਿ ਇੱਕ ਦੋ ਵਾਰੀ ਵੀ ਜਦੋਂ ਉਹਨਾਂ ਨੂੰ ਇਸ ਤਰ੍ਹਾਂ ਹੁੰਦਾ ਨਾ ਤੇ ਵੀਕਨੈਸ ਆ ਜਾਂਦੀ ਹੈ ਬਹੁਤ ਜ਼ਿਆਦਾ, ਬਹੁਤ ਛੇਤੀ ਵੀਕਨੈਸ ਹੋ ਜਾਂਦੀ ਹੈ। ਬੱਚਿਆਂ 'ਚ ਤਾਂ ਡੀਹਾਈਡਰੇਸ਼ਨ ਦੀ ਪ੍ਰੋਬਲਮ ਬਹੁਤ ਹੁੰਦੀ ਹੈ ਜੀ, ਪਾਣੀ ਬਹੁਤ ਛੇਤੀ ਖਤਮ ਹੁੰਦਾ ਹੈ। ਫਿਰ ਮੈਂ ਪਿੰਡਾਂ 'ਚ ਦੇਖਿਆ ਕਿ ਤੁਸੀਂ ਐ ਨਾ ਕਿਹੋ ਵੀ ਪਿੰਡਾਂ ਵਾਲਿਆਂ ਨੂੰ ਇੱਦਾਂ ਕਹਿੰਦੇ ਆ, ਪਿੰਡਾਂ 'ਚ ਮੈਂ ਦੇਖਿਆ ਕਿ ਡਾਕਟਰ ਨਾ ਫਟਾਫਟ ਚੱਕ ਕੇ ਕਹਿ ਦਿੰਦੇ ਆ, ਡਰਿਪ ਲਾ ਦਿੰਦੇ ਆ ਜੀ, ਇਹਦਾ ਪਾਣੀ ਘਟ ਗਿਆ ਜੀ, ਇਹਦਾ ਪਾਣੀ ਖਤਮ ਹੋ ਜਾਊਗਾ। ਸੋ ਤੁਸੀਂ ਇਹ ਚੀਜ਼ ਹੈ ਜਿਹੜੀ ਸਾਰਿਆਂ ਨੇ ਪਲੀਜ਼ ਲਿਖ ਕੇ ਰੱਖ ਲਓ ਕਾਪੀ ਤੇ। ਜੇ ਲਿਖ ਕੇ ਨਹੀਂ ਰੱਖਣੀ, ਤੁਹਾਨੂੰ ਪਤਾ ਹੈਗੀ ਹੈ, ਤੇ ਅੱਗੇ ਜ਼ਰੂਰ ਦੱਸ ਦਿਓ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ। ਬੰਦਾ ਚਲੋ ਯੂਜ਼ ਤਾਂ ਕਰ ਲੂਗਾ ਇਹ ਟਰਿਕ ਹੈ ਨਾ, ਇਹ ਵਾਲਾ ਨੁਸਖਾ। ਸੋ ਅੱਜ ਮੈਂ ਤੁਹਾਡੇ ਨਾਲ, ਮੈਨੂੰ ਨਾ ਅੱਜ ਯਾਦ ਆ ਗਈ ਵੀ ਅੱਜ ਮੈਨੂੰ ਨਾ ਯਾਦ ਆ ਗਈ, ਮੈਂ ਕਿਹਾ ਚੱਲ ਮੈਂ ਨਾ ਇਹ ਸ਼ੇਅਰ ਕਰਾਂ। ਮੈਂ ਕਿਸੇ ਨੂੰ ਦੱਸ ਰਹੀ ਸੀ, ਓਹੋ, ਮੈਂ ਆਖਿਆ ਮੈਂ ਇਹ ਵਲੌਗ ਦੇ ਵਿੱਚ ਕਿਉਂ ਨਹੀਂ ਦੱਸੀ ਇੰਨੀ ਇੰਪੋਰਟੈਂਟ ਗੱਲ। ਸੋ ਅੱਜ ਮੈਨੂੰ ਯਾਦ ਆਈ ਤੇ ਮੈਂ ਆਖਿਆ ਚੱਲ ਮੈਂ ਹੁਣ ਇਹ ਵਲੌਗ ਦੇ ਵਿੱਚ ਦੱਸਦੀ ਹਾਂ, ਕਿਤੇ ਮੈਂ ਫੇਰ ਨਾ ਭੁੱਲ ਜਾਂ। ਤੇ ਤੁਸੀਂ ਸਾਰੀਆਂ ਭੈਣਾਂ ਨੇ ਪਲੀਜ਼ ਧਿਆਨ ਦੇਣਾ ਇਹਨਾਂ ਚੀਜ਼ਾਂ ਵੱਲ। ਹੁੰਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਪਰ ਸਾਨੂੰ ਬਹੁਤ ਵੱਡੀ ਬਿਮਾਰੀ ਤੋਂ ਬਚਾ ਦਿੰਦੀਆਂ ਨੇ। ਤੇ ਤੁਸੀਂ ਇਹਨੂੰ ਐਵੇਂ ਨਾ ਸਮਝਿਓ ਕਿ ਇਹਦੇ ਨਾਲ ਕੀ ਹੋਣਾ। ਜਦੋਂ ਵੀ ਪ੍ਰੋਬਲਮ ਆਈ ਘਰ 'ਚ ਕਿਸੇ ਨੂੰ ਵੀ, ਕਰਕੇ ਦੇਖ ਲਿਓ, ਅਜਮਾ ਕੇ ਦੇਖ ਲਿਓ, ਤੇ ਦੁਬਾਰਾ ਤਾਂ ਇਹ ਲੈਣ ਦੀ ਲੋੜ ਹੀ ਨਹੀਂ ਪੈਂਦੀ, ਇੱਕ ਵਾਰ 'ਚ ਠੀਕ ਆ। ਠੀਕ ਹੈ ਜੀ, ਬਸ ਐਂ ਲਾ ਲਓ ਵੀ ਜਾਦੂ ਹੀ ਆ। ਤੇ ਚਲੋ ਜੀ, ਆਪਾਂ ਹੁਣ ਵਲੌਗ ਦਾ ਇੱਥੇ ਹੀ ਮੈਨੂੰ ਲੱਗਦਾ ਐਂਡ ਕਰ ਦਈਏ, ਜ਼ਿਆਦਾ ਲੰਬਾ ਵਲੌਗ ਨਾ ਹੀ ਖਿੱਚੀਏ, ਫੇਰ ਭੈਣਾਂ ਕਹਿਣਗੀਆਂ ਜ਼ਿਆਦਾ ਲੰਬਾ ਵਲੌਗ ਖਿੱਚ ਦਿੰਦੀ ਹੈ ਨਾ। ਤੇ ਸਵੇਰੇ ਬਹੁਤ ਚਿੜਚੋਲੜ ਪਾ ਰਹੇ ਸੀ ਪੰਛੀ, ਆ ਦੇਖੋ ਇੱਥੇ ਬੈਠੇ ਆ, ਪਰ ਹੁਣ ਬਿਲਕੁਲ ਨਹੀਂ, ਹੁਣ ਸ਼ਾਂਤ ਨੇ, ਉਹ ਵੀ ਸੌਣ ਲੱਗੇ ਨੇ। ਸਵੇਰੇ ਜਦੋਂ ਉੱਠਦੇ ਆ ਨਾ ਜੀ ਅਸੀਂ, ਪੂਰੀ ਕਿਚਨ ਦੇ ਵਿੱਚ, ਕਿਚਨ ਵੈਸੇ ਕਹਿਣਾ ਨਹੀਂ ਚਾਹੀਦਾ ਹਨਾ, ਰਸੋਈ ਹੁੰਦੀ ਹੈ ਇਹ। ਰਸੋਈ ਜਿੱਥੇ ਰਸ ਬਰਸਦਾ, ਕਿਚਨ ਜਿੱਥੇ ਕਿਚ ਕਿਚ ਹੁੰਦੀ ਹੈ, ਪਰ ਅੱਜ ਕੱਲ੍ਹ ਜਿਹੜੀ ਰਸੋਈ ਸੀ ਉੱਥੇ ਰਸ ਨਹੀਂ ਬਰਸਦਾ, ਇਸ ਕਰਕੇ ਹੁਣ ਇਹਦਾ ਨਾਮ ਕਿਚਨ ਪੈ ਗਿਆ ਹਨਾ। ਆਪਾਂ ਕਿਚਨ ਹੀ ਜ਼ਿਆਦਾ ਯੂਜ਼ ਕਰਨ ਲੱਗ ਗਏ ਤੇ ਕਿਚ ਕਿਚ ਜ਼ਿਆਦਾ ਹੀ ਹੁੰਦੀ ਹੈ ਕਿਚਨ ਦੇ ਵਿੱਚ, ਕਿਚ ਕਿਚ ਹੀ ਰਹਿੰਦੀ ਹੈ ਹੁਣ। ਹਰ ਘਰ ਦੇ ਵਿੱਚ ਕਿਚ ਕਿਚ ਹੀ ਹੁੰਦੀ ਹੈ ਬਸ, ਕਿਚਨ ਨੂੰ ਲੈ ਕੇ, ਕੰਮ ਨੂੰ ਲੈ ਕੇ। ਰਸੋਈ ਜਿੱਥੇ ਰਸ ਬਰਸਦਾ ਸੀ, ਵਾਹਿਗੁਰੂ ਵਾਹਿਗੁਰੂ ਹੁੰਦਾ ਸੀ, ਖੁਸ਼ੀ ਖੁਸ਼ੀ ਲੋਕ ਕੰਮ ਕਰਦੇ ਸੀ, ਉਹ ਰਸ ਬਰਸਣਾ ਤਾਂ ਹੁਣ ਬੰਦ ਹੋ ਗਿਆ, ਕਿਉਂਕਿ ਕਿਸੇ ਨੂੰ ਕੰਮ ਕਰਨਾ ਚੰਗਾ ਨਹੀਂ ਲੱਗਦਾ, ਮੈਂ ਵੀ ਵਿੱਚ ਹੀ ਹਾਂ। ਤੇ ਹੁਣ ਕਿਚਨ ਆ ਜਿਹੜੀ, ਉਹ ਤਾਂ ਕਿਚ ਕਿਚ ਵਾਲਾ ਕੰਮ ਹੀ ਰਹਿ ਗਿਆ। ਚਲੋ ਠੀਕ ਹੈ ਜੀ, ਵਲੌਗ ਨੂੰ ਕਰਦੇ ਹਾਂ ਇੱਥੇ ਹੀ ਖਤਮ ਤੇ ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।